ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀ ਇੱਕ ਨਜ਼ਰ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਬਹੁਤ ਜ਼ਿਆਦਾ ਵੱਡੀ ਕਾਰਵਾਈ ਆਰੰਭੀ ਗਈ ਹੈ। Samana ਪ੍ਰਸ਼ਾਸਨ ਬਹੁਤ ਜ਼ਿਆਦਾ ਜਦੋਜਹਿਦ ਕਰਕੇ ਜਿੰਨੇ ਵੀ ਹੁਣ ਵਾਹਨ, ਕੋਈ ਓਵਰਲੋਡ ਹੈ, ਕੋਈ ਟੀਪਰ ਹੈ, ਬਿਨਾਂ ਨੰਬਰ ਪਲੇਟ ਆ ਜਾਂ ਕਿਸੇ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਟ੍ਰੈਫਿਕ ਪੁਲਿਸ Samana ASI ਝਿਲਮਿਲ ਤੇ ਹੌਲਦਾਰ ਜਸਪਾਲ ਸਿੰਘ ਨਾਲ ਦੇ ਸਾਰੇ ਅਫਸਰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹਰ ਵਾਹਨ ਦੀ ਚੈਕਿੰਗ ਕਰ ਰਿਹਾ। ਤੁਹਾਨੂੰ ਪਤਾ ਪਿਛਲੇ ਦਿਨੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਸ਼ਹਿਰ ਸਮਾਣੇ ਨੂੰ ਦੇਖਣ ਨੂੰ ਮਿਲੀ ਹੈ, ਜਿਸ ਨਾਲ ਪੂਰੀ ਦੁਨੀਆ ਦਾ ਦਿਲ ਆ ਜਿਹੜਾ ਝੰਜੋੜ ਕੇ ਰੱਖ ਦਿੱਤਾ ਸੀ। ਮਾਸੂਮ ਬੱਚਿਆਂ ਦੀ ਜਾਨ ਗਈ ਸੀ, ਨਾਲ ਇੱਕ ਡਰਾਈਵਰ ਦੀ। ਸੋ ਅੱਗੇ ਤੋਂ ਕੋਈ ਅਣਗਹਿਲੀ ਨਾ ਹੋਵੇ, ਇਸ ਕਰਕੇ ਵੱਡੇ ਪੱਧਰ ਤੇ ਤੁਸੀਂ ਦੇਖ ਸਕਦੇ ਹੋ 30 ਤੋਂ ਵੱਧ ਚਲਾਨ ਕੱਟੇ ਗਏ ਆ ਤੇ ਜਿੰਨੇ ਵੀ ਇੱਥੇ ਤੁਸੀਂ ਦੇਖ ਰਹੇ ਹੋ ਟਿੱਪਰ ਖੜੇ ਆ। ਸੋ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੇਖੋ ਮੌਕੇ ਦੀਆਂ ਤਸਵੀਰਾਂ ਸ਼ਹਿਰ ਸਮਾਣੇ ਦੀਆਂ ਨੇ। ਕੁਝ ਦਿਨ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮਾਣੇ ਪਹੁੰਚੇ ਸੀ, ਜਿਸ ਕਰਕੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਖਤੀ ਜਿਹੜੀ ਨਜ਼ਰ ਆ ਰਹੀ ਹੈ। ਹੁਣ ਫੇਰ ਇੱਕ ਦੋ ਦਿਨ ਦੇ ਵਿੱਚ ਵਿੱਚ ਭਗਵੰਤ ਮਾਨ ਸਾਹਿਬ ਫੇਰ ਸਮਾਣੇ ਪਹੁੰਚ ਰਹੇ ਨੇ। ਸੋ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ, ਸਨੌਰ ਦੀਆਂ ਨੇ, ਜਿੱਥੇ ਖੁਦ ਇੱਕ ਆਪਣੇ ਕਮੇਡੀ ਕਲਾਕਾਰ ਨੂੰ ਵੀ ਮਿਲੇ।
ਸਤਿ ਸ਼੍ਰੀ ਅਕਾਲ ਜੀ। ਮੈਂ ਭਾਨਾ ਜੀ।
ਕੀ ਹਾਲ ਹੈ?
ਗੱਲ ਕਰ, ਬਹੁਤ ਵਧੀਆ ਜੀ।
ਠੀਕ ਠਾਕ ਹੈ?
ਹਾਂਜੀ।
ਕੀ ਲਈ ਫਿਰਦਾ?
ਇੱਕ ਤਾਂ ਮੇਰੇ ਸਾਲੇ ਦਾ ਸੀਗਾ ਜੀ ਪੁਲਿਸ ਦੇ ਸੰਬੰਧੀ, ਤੇ ਇੱਕ ਮੈਂ ਵੀਡੀਓ ਬਹੁਤ ਬਣਾਈ ਬੈਠਾ ਜੀ, ਤੇ ਉਹਦੇ ਸੰਬੰਧੀ ਜੀ ਮੈਨੂੰ ਤੁਸੀਂ 5-10 ਮਿੰਟ ਜ਼ਰੂਰ।
ਇਹ ਚ ਕੀ ਹੋ ਗਿਆ ਸੀ?
ਇਹ ਜੀ, ਹਾਂਜੀ।
ਉਹ ਦੂਜੇ ਭਾਨੇ ਦੇ ਚੱਕਰ 'ਚ ਇਹਨੂੰ ਨਹੀਂ ਟਾਈਮ ਮਿਲਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਮੈਨੂੰ ਜ਼ਰੂਰ ਦੱਸ ਦਿਓ।
ਦਾ ਕਲਾਕਾਰ।
ਹਾਂਜੀ, thank you, thank
ਇਹ ਹੋ ਗਿਆ ਇੱਕ ਮੁੰਡਾ ਸੁੱਖੀ ਖੈਰੇ ਵਾਲਾ।
ਹਾਂਜੀ।
ਹਨਾ?
ਅਸੀਂ ਬਹੁਤ ਵੀਡੀਓ ਬਣਾਈ,
ਵੀਡੀਓ ਅਪਡੇਟ ਕਰ ਤੂਤਾ ਵੀ ਇੱਕ। ਹਾਂਜੀ, ਮੇਰੀ ਆਇਆ ਹੋਈ
ਹਾਂਜੀ, ਹਾਂਜੀ, ਜੀ ਸਰ।
ਇੱਕ ਦਿਨ ਬੁਲਾ ਲਓ ਸਾਰਿਆਂ ਨੂੰ।
ਬੁਲਾ ਲਾਂਗੇ ਸਾਰਿਆਂ ਨੂੰ।
ਸਾਰਿਆਂ ਨੂੰ ਚਾਹ ਤੇ ਬੁਲਾ ਲਓ ਜੀ। ਇੱਕ ਦਿਨ।
ਨਹੀਂ, ਵਧੀਆ ਕੰਮ ਕਰ।
Thank you.
ਕਲਾ ਤਾਂ ਪ੍ਰਮਾਤਮਾ ਨੇ ਦੇਣ।
ਨਹੀਂ, ਅਸੀਂ ਬਹੁਤ ਵਧੀਆ ਵੀਡੀਓ ਬਣਾਈ ਬੈਠੇ ਹਾਂ।
ਮੈਨੂੰ ਫੋਨ ਨੰਬਰ ਦੇ ਦੇ।
ਹਾਂਜੀ।
ਲਿਖ ਦਿਓ ਨੰਬਰ।
Phone number.
ਹਾਂ, ਦਿਓ ਪੈਨ।
83221।
ਹਾਂਜੀ। ਤੇ ਸਰ, ਮੈਨੂੰ ਉਦਾਂ ਵੀ 10 ਮਿੰਟ ਮੈਂ ਮਿਲ ਕੇ ਆਉਣਾ ਜੀ ਤੁਹਾਨੂੰ।
ਮੈਂ ਤੁਹਾਨੂੰ ਬੁਲਾ ਹੀ ਲਵਾਂਗੇ ਅਸੀਂ, ਸਾਰੇ ਬੰਦਿਆਂ ਨੂੰ ਬੁਲਾ ਲਾਂਗੇ।
ਹਾਂਜੀ।
ਜਿੰਨੇ ਵੀ ਤੁਸੀਂ ਹੁੰਦੇ।
ਸਾਡੇ ਐਮਐਲਏ ਸਾਹਿਬ ਪੂਰੇ ਵਧੀਆ ਬੱਚਿਆਂ ਦੇ ਪਰਚੇ, 2 ਨੰਬਰ ਦਾ ਕੋਈ ਪਰਚਾ ਨਹੀਂ ਹਜੇ ਤੱਕ ਨਹੀਂ ਤੱਕ।
ਨਹੀਂ, ਨਹੀਂ, ਆਪੋ ਕਰਨੇ ਨਹੀਂ।
ਮੈਂ ਜਸਵਿੰਦਰ ਚਹਿਲ ਨਾਲ ਜਨਰਲ ਸੈਕਟਰੀ ਹਾਂ ਯੂਥ ਕਾਂਗਰਸ, ਅਸੀਂ ਜੁਆਇਨ ਕੀਤਾ ਐਮਐਲਏ ਸਾਹਿਬ ਨਾਲ। ਬੜਾ ਦੱਬ ਕੇ ਕੰਮ ਕਰਦੇ।
ਮੈਂ ਤੁਹਾਨੂੰ ਫੋਨ ਕਰਕੇ ਨਾ, ਕੋਲ ਪਹਿਲਾਂ ਜੀ ਨੂੰ ਬੁਲਾ ਲੈਣਾ ਵੀ ਇਹ 'ਚ ਕੀ ਹੈ।
ਠੀਕ ਹੈ ਜੀ।
ਕੀ ਹੋ ਸਕਦਾ।
ਠੀਕ ਹੈ ਜੀ।
ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਿੰਡ ਕਾਨਗੜ੍ਹ ਭੂਤਨਾ ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਤੇ ਤੁਹਾਨੂੰ ਪਤਾ ਵੀ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਕੈਂਪ ਲਾਏ ਜਾ ਰਹੇ ਨੇ। ਖੁਦ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਐਮਐਲਏ ਇੱਥੇ ਪਹੁੰਚੇ ਨੇ ਪਿੰਡ ਕਣਗੜ੍ਹ ਭੂਤਨਾ ਦੇ ਵਿੱਚ। ਸਾਰੇ ਮੁਲਾਜ਼ਮ ਨੇ ਉਹ ਵੀ ਇੱਥੇ ਆਏ ਨੇ। ਸੋ ਇਹ ਇੱਕ ਸੁਨੇਹਾ ਵੀ ਕੋਈ ਵੀ ਨੌਜਵਾਨ ਨਸ਼ਾ ਨਾ ਕਰੇ, ਜੇ ਕੋਈ ਕਰਦਾ ਤਾਂ ਉਸ ਨੂੰ ਰੋਕਿਆ ਜਾਵੇ, ਜੇ ਕੋਈ ਵੇਚਦਾ ਉਹਨੂੰ ਫੜਾਇਆ ਜਾਵੇ। ਸੋ ਸਾਰੇ ਨਗਰ ਨੇ ਬਹੁਤ ਵਧੀਆ ਸਾਥ ਦਿੱਤਾ ਕਣਗੜ੍ਹ ਦਿਆਂ ਨੇ। ਸੋ ਇਹ ਨੇ ਕਣਗੜ੍ਹ ਦੀਆਂ ਤਸਵੀਰਾਂ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਪਿੰਡ ਬਿਸ਼ਨਪੁਰੇ ਦੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਪਿੰਡ ਬਿਸ਼ਨਪੁਰੇ ਵੀ ਯੁੱਧ ਨਸ਼ਿਆਂ ਵਿਰੁੱਧ ਵੀ ਉੱਥੇ ਵੀ ਕੈਂਪ ਲਾਇਆ ਗਿਆ। ਸੋ ਇੱਥੇ ਦੀ ਜਿਹੜੀ ਪੰਚਾਇਤ ਆ, ਦਵਿੰਦਰ ਸਿੰਘ ਚੀਮਾ ਨਾਲ ਸਾਰੇ ਪਿੰਡ ਦੇ ਪਤਵੰਤੇ ਸੱਜਣ ਮੈਂਬਰ ਸਾਰੇ ਇੱਥੇ ਹਾਜ਼ਰ ਰਹੇ। ਸੋ ਅਗਲੀਆਂ ਤਸਵੀਰਾਂ ਜੋ ਸਰਪੰਚ ਆ ਬਿਸ਼ਨਪੁਰੇ ਦਾ ਮਕੰਦ ਸਿੰਘ ਤੇ ਉਹਨਾਂ ਦੇ ਮੈਂਬਰ ਸਾਰੇ, ਹੋਰ ਪਿੰਡ ਬਿਸ਼ਨਪੁਰੇ ਦੇ ਪਤਵੰਤੇ ਸੱਜਣ ਸਾਰਿਆਂ ਨੇ ਜੀ ਆਇਆਂ ਕਿਹਾ ਤੇ ਸਾਰੇ ਉੱਥੇ ਪਹੁੰਚੇ, ਉਹ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਉਂਦੇ ਆ।
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਜੋੜਾ ਮਾਜਰਾ ਜੀ ਨੂੰ ਸਰੋਪਾ ਪਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾਏਗਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦਾ ਸਰੋਪਾ ਪਾ ਕੇ ਸਨਮਾਨਿਤ ਕਰਨਗੇ।
ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਪਿੰਡ ਕਣਗੜ੍ਹ ਭੂਤਨਾ ਦੀਆਂ ਨੇ, ਜਿੱਥੇ ਪੀਰਾਂ ਵਾਲੀ ਜਗ੍ਹਾ ਤੇ ਮੁਖੀ ਬਾਬਾ ਬਲਜੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਇੱਕ ਭੰਡਾਰਾ ਕੀਤਾ ਗਿਆ, ਜਿਸ ਵਿੱਚ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਇੱਥੇ ਆਉਂਦੀਆਂ ਨੇ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਤੇ ਨਹੀਂ ਖੋਲ ਸੁਣਾਈ ਦਾ ਫਕਰਾਂ ਦੀ ਮਹਿਫਿਲ ਚੋਂ, ਬਈ ਸਾਈਆਂ ਦੀ ਮਹਿਫਿਲ ਚੋਂ ਉੱਠ ਕੇ ਨੀ ਜਾਈਦਾ। ਅੰਗ ਗਮ ਦੀਆਂ ਲਹਿਰਾਂ ਨੂੰ ਸ਼ਾਹਾਂ ਵੱਲ ਆਈਦਾ। ਫਕਰਾਂ ਦੀ, ਉਹ ਸਾਈਆਂ ਦੀ, ਉਹ ਫਕਰਾਂ ਦੀ, ਫਕਰਾਂ ਦੀ ਮਹਿਫਲ ਚੋਂ ਉੱਠ ਕੇ ਨੀ ਜਾਈਦਾ। ਫਕਰਾਂ ਦੀ ਮਹਿਫਲ ਚੋਂ ਉੱਠ ਕੇ ਨੀ ਜਾਈਦਾ। ਫਕਰਾਂ ਦੀ ਮਹਿਫਲ ਚੋਂ ਉੱਠ ਕੇ ਨੀ ਜਾਈਦਾ। ਮੈਂ ਤੇਰੇ ਨਾਮ ਦੀ ਜੋਤ ਜਗਾ, ਮੈਂ ਤੇਰੇ ਦਰ ਤੇ ਸਾਈਆਂ ਲੱਖ ਲੱਖ ਸ਼ਗਨ। ਮੈਂ ਤੇਰੇ ਨਾਮ ਦੀ ਜੋਤ, ਮੈਂ ਤੇਰੇ ਨਾਮ ਦੀ ਜੋਤ, ਤੇਰੇ ਨਾਮ ਦੀ ਜੋਤ ਜਗਾਵਾਂ, ਕਰੇ ਮੁਰਾਦਾਂ ਪੂਰੀ।
ਤੁਸੀਂ ਦੇਖਿਆ ਮੌਕੇ ਦੀਆਂ ਤਸਵੀਰਾਂ, ਜਿੱਥੇ ਗਾਇਕ ਜਗਜੀਤ ਜਗਨੂ ਨੇ ਪੀਰਾਂ ਦੀ ਮਹਿਮਾ ਗਾਈ। ਸੋ ਅਗਲੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਬਾਬਾ ਬਲਜੀਤ ਸਿੰਘ ਮੁਖੀ ਦੀਆਂ ਨੇ, ਜਿੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਇਹ ਪਿੰਡ ਕਾਨਗੜ੍ਹ ਦੀਆਂ ਨੇ, ਜਿੱਥੇ ਹਰ ਵੀਰਵਾਰ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ। ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਸਾਨੂੰ ਦਿੱਤੇ ਹੋਏ ਸਕਰੀਨ ਵਾਲੇ ਨੰਬਰ ਤੇ ਜ਼ਰੂਰ ਭੇਜੋ। ਅਸੀਂ ਤੁਹਾਡੀ ਖਬਰ ਹਰ ਹੀਲੇ ਚਲਾਵਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਸਾਡੇ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।